ਕਾਉਂਸਲਰ ਜਿੰਦਾਬਾਦ ਰੀਤੂ ਕਾਉਂਸਲਰ ਜਿੰਦਾਬਾਦ ਬੰਦੀ ਪਹਿਲਵਾਨ ਜਿੰਦਾਬਾਦ ਬੰਦੀ ਪਹਿਲਵਾਨ ਜਿੰਦਾਬਾਦ ਆਮ ਆਦਮੀ ਪਾਰਟੀ ਜਿੰਦਾਬਾਦ ਆਮ ਆਦਮੀ ਪਾਰਟੀ ਜਿੰਦਾਬਾਦ ਹਲਕਾ ਦੱਖਣੀ ਦੇਨ ਵਾਰਡ ਨੰਬਰ 50 ਦੇ ਹੀ ਸਾਡੇ ਆਮ ਆਦਮੀ ਪਾਰਟੀ ਦੇ ਹੀ ਸੀਨੀਅਰ ਆਗੂ ਬੈਂਟੀ ਪਹਿਲਵਾਨ ਜੀ ਜਿਹੜੇ ਕਾਫੀ ਜੇਪੋ ਹੀ ਸਮਾਜ ਦੀ ਸੇਵਾ ਕਰਦੇ ਆ ਰਹੇ ਸੀ ਉਹਨਾਂ ਦੇ ਪਰਿਵਾਰ ਦੇ ਵਿੱਚ ਸਾਡੇ ਬਹੁਤ ਹੀ ਸਨਕਾਰ ਜੋ ਹਲਕਾ ਦੱਖਣੀ ਦੇ ਵਿਧਾਇਕ ਡਾਕਟਰ ਇੰਦਰਬੀਸ ਸਿੰਘ ਨੇਜਰ ਸਾਹਿਬ ਵੱਲੋਂ ਉਹਨਾਂ ਦੀ ਤਰਫ ਪਤਨੀ ਨੂੰ ਹੀ ਆਮ ਆਦਮੀ ਪਾਰਟੀ ਦਾ ਉਮੀਦਵਾਰ ਬਣਾਇਆ ਗਿਆ ਹੈ ਉਹਨਾਂ ਦੀ ਜਿਹੜੇ ਇਥੋਂ ਚੋਣ ਜਿੱਤੇ ਨੇ ਕੌਂਸਲਰ ਬਣੇ ਨੇ ਇਹਨਾਂ ਦੇ ਬੈਂਤੀ ਮਹਲਵਾਨ ਜੀ ਤੁਹਾਨੂੰ ਨਵੇਂ ਸਾਲ ਦੀਆਂ ਸਾਡੇ ਵੱਲੋਂ ਮੁਬਾਰਕਾਂ ਦੇ ਇੱਕ ਨੋਏ ਤੁਹਾਡੇ ਪਤਨੀ ਜੀ ਜਿਹੜੇ ਕੌਂਸਲ ਬਣੇ ਨੇ ਬਹੁਤ ਬਹੁਤ ਮੁਬਾਰਕਾਂ ਜੀ ਤੁਹਾਨੂੰ ਵੀ ਵਧਾਈਆਂ ਜੀ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਮੈਂ ਵਾਰਡ ਨੰਬਰ 50 ਤੋਂ ਸ਼੍ਰੀਮਤੀ ਰੀਤੂ ਦਾ ਘਰ ਵਾਲਾ ਆਪਦੀ ਨੂੰ ਬੈਂਤੀ ਕਰਦਾ 50 ਨੰਬਰ ਵਾਰਡ ਨੂੰ ਜਿਨ੍ਹਾਂ ਨੇ ਸਾਨੂੰ ਭਾਰੀ ਬਹੁਤ ਮਤ ਨਾਲ ਜਿਤਾ ਕੇ ਇੱਕ ਭਾਰੀ ਜਿੱਤ ਦਲਾਈ ਅਸੀਂ ਆਪਣੇ ਇਲਾਕਾ ਨਿਵਾਸੀਆਂ ਦਾ ਬਹੁਤ ਧੰਨਵਾਦ ਕਰਦੇ ਆਂ ਅਤੇ ਨਵੇਂ ਸਾਲ ਦੀਆਂ ਉਹਨਾਂ ਨੂੰ ਬਹੁਤ ਬਹੁਤ ਵਧਾਈਆਂ ਦਿੰਨੇ ਆਂ ਤੇ ਡਾਕਟਰ ਸਾਹਿਬ ਡਾਕਟਰ ਨਿਹਰਜੀ ਦਾ ਬਹੁਤ ਹੀ ਧੰਨਵਾਦ ਹੈ ਜਿਨ੍ਹਾਂ ਨੇ ਸਾਨੂੰ ਟਿਕਟ ਨਾਲ ਨਵਾਜਿਆ ਅਤੇ ਮੇਰੀ ਧਿਰ ਵੱਲੋਂ ਵੀ ਉਹਨੂੰ ਟਿਕਟ ਦੇ ਕੇ ਉਹਨਾਂ ਨੇ ਸਾਨੂੰ ਇਸ ਲਈ ਸਮਝਿਆ ਕਿ ਇਹ ਸੀਟ ਇਥੋਂ ਪਰ ਜਿੱਤ ਸਕਦੇ ਆ ਜਾਂ ਲੜ ਸਕਦੇ ਆ ਤੇ ਪਬਲਿਕ ਨੇ ਸਾਡਾ ਆਸ਼ਵਾਸ਼ਣ ਪੂਰਾ ਰੱਖਿਆ ਉਹ ਸਾਡੇ ਨਾਲ ਮੋੜੇ ਨਾਲ ਮੋੜਾ ਜੋੜ ਕੇ ਸਾਡੇ ਨਾਲ ਦਿਨ ਰਾਤ ਦੇ ਕੇ ਕੀਤੀ ਹੈ ਤੇ ਸਾਨੂੰ ਜਿੱਤ ਦੇ ਕਾਬਿਲ ਬਣਾਇਆ ਆਪਾਂ ਆਪਣੀ ਹਾਈ ਕਮਾਂਡ ਦਾ ਅਤੇ ਆਪਣੇ ਵਾਰਡ ਨੰਬਰ 50 ਦਾ ਬਹੁਤ ਬਹੁਤ ਧੰਨਵਾਦ ਕਰਦੇ। ਬੈਂਦੀ ਭਾਜੀ ਜਿਤਨਾ ਕੌਂਸਲਰ ਤੁਹਾਡੀ ਪਤਨੀ ਬਣੀ ਆ ਤੇ ਠੀਕਾ ਇਲਾਕੇ ਦੀ ਸੇਵਾ ਤੁਹਾਨੂੰ ਮਿਲ ਚੁੱਕੀ ਆ ਇਲਾਕੇ ਦੇ ਸਹਿਯੋਗ ਦੇ ਨਾਲ ਤੁਹਾਨੂੰ ਬੜੀ ਵੱਡੀ ਜ਼ਿੰਮੇਵਾਰੀ ਮਿਲ ਚੁੱਕੀ ਆ ਮੇਨ ਤੁਹਾਡਾ ਮਕਸਦ ਕੀ ਹੋਏਗਾ ਵਾਰਡ ਪ੍ਰਤੀ ਲੋਕਾਂ ਦੇ ਤੇਰੇ ਕੰਮਾਂ ਤੁਹਾਡੀ ਤੁਹਾਡੀ ਸੋਚ ਕੀ ਆ ਲੋਕਾਂ ਪ੍ਰਤੀ ਕੀ ਕੀ ਕੰਮ ਤੁਸੀਂ ਕਰੋਗੇ ਲੋਕਾਂ ਦੇ ਜੀ ਦੇਖੋ ਜੀ ਸਾਨੂੰ ਇਸ ਲਾਈਕ ਜਿਹੇ ਪਬਲਿਕ ਨੇ ਸਮਝਾਇਆ ਡਾਕਟਰ ਸਾਹਿਬ ਨੇ ਸਾਡੀ ਇਹ ਵੀ ਮੀਟਿੰਗ ਡਾਕਟਰ ਸਾਹਿਬ ਨੇ ਖੁਦ ਕਿਹਾ ਵੀ ਜਿਹੜੇ ਸਾਡੇ ਇਲਾਕੇ ਦੇ ਸੀਵਰ ਕਈ ਦਿਨਾਂ ਤੋਂ ਜਿਹੜੇ ਕਈ ਖਰਾਬ ਸੀ ਉਹ ਵੀ ਉਹਨਾਂ ਨੇ ਬਣਾਕ ਦਿੱਤੇ ਜਿਹੜੇ ਰਹਿ ਗਏ ਉਹ ਵੀ ਬਣਾਣਗੇ ਛੜਕਾ ਬਣਵਾਈਆਂ ਵਾ ਗਲੀਆਂ ਬਣਾਉਣ ਵਾਲੀਆਂ ਵਾ ਟਰਾਂਸਫਾਰਮ ਲਵਾਏ ਆ ਬਹੁਤ ਕੰਮ ਕੀਤਾ ਵਾ ਸਰਕਾਰ ਨੇ ਜਿਹੜੇ ਕੰਮ ਪੈਂਡਿੰਗ ਹੈਗੇ ਆ ਉਹ ਆਪਾਂ ਕੰਮ ਹਰ ਵੀ ਆਪਣੇ ਸਾਰੇ ਹਲਕੇ ਦੇ ਵਿੱਚ ਆਪਣੇ ਕੰਮ ਕਰਾਵਾਂਗੇ ਡਾਕਟਰ ਸਾਹਿਬ ਹੋਰ ਹਨਾ ਪੂਰੀ ਸਾਡੀ ਉਹਨਾਂ ਨਾਲ ਉਮੀਦ ਹੈ ਵੀ ਉਹ ਸਾਡੇ ਇਲਾਕੇ ਨੂੰ ਇੱਕ ਪੂਰਾ ਸਵਾਰਨ ਗਿਓ ਸਾਡੀ ਵਾਰਡ ਪੂਰੀ ਖੁਸ਼ ਹੈਗੀ ਆ ਵੀ ਸਾਡੇ ਡਾਕਟਰ ਸਾਹਿਬ ਹੋਰਾਂ ਨੇ ਬਹੁਤ ਕੰਮ ਸਵਾਰ ਜਿਤਨਾ ਬੈਂਟੀ ਭਾਜੀ ਵੇਖਿਆ ਜਾਵੇ ਜਿਹੜੀ ਅੱਗੇ 2027 ਦੀ ਇਲੈਕਸ਼ਨ ਆ ਰਹੀ ਹੈ ਸਾਡੇ ਸਤਕਾਰਯੋਗ ਵਿਧਾਇਕ ਡਾਕਟਰ ਅਨੰਦਰਪ ਸਿੰਘ ਨੱਜਰ ਜੀ ਮੌਜੂਦਾ ਨੇ ਇਹ ਆਪਣੇ ਕੌਨਸਲਰ ਵੀ ਆਪਣੇ ਇਥੋਂ ਕਾਫੀ ਜਿੱਤ ਚੁੱਕੇ ਨੇ ਇੱਕ ਪਿੰਡ ਬਸ ਸੁਲਤਾਨਪੁਰ ਵੇਖਿਆ ਜਾਵੇ ਉੱਥੋਂ ਵੀ ਆਪਣਾ ਪੂਰਾ ਮੋਲਡ ਵੱਜਾ ਵਾ ਇੱਥੋਂ ਤੁਹਾਡੀ ਪਤਨੀ ਜਿੱਤੇ ਆ ਹੋਰ ਆਪਣੇ ਵੀਰ ਜਿੱਤੇ ਨੇ ਜਿਹੜੇ ਕਾਉਂਸਲਰ ਕਿੱਦਾਂ ਵੇਖ ਰਹੇ 2027 ਨੂੰ ਕਿੱਦਾਂ ਵੇਖ ਰਹੇ ਜੀ ਫਿਰ ਤੁਸੀਂ 2027 ਨੂੰ ਜੀ ਆਪਾਂ ਪੂਰੀ ਮਿਹਨਤ ਕਰਾਂਗੇ ਡਾਕਟਰ ਸਾਹਿਬ ਹੋਰ ਦਾ ਜਿਹੜੀ ਜਿੰਨੀ ਟੀਮ ਹੈਗੀ ਉਹ ਸਾਰੀ ਡਾਕਟਰ ਸਾਹਿਬ ਰਾਨਾ ਤੁਰੇਗੀ ਆਪਣੇ ਆਹ ਜਿਹੜਾ ਹਲਕਾ ਵਾ ਉਹ ਆਮ ਆਦਮੀ ਪਾਰਟੀ ਦਾ ਪੂਰਾ ਸਾਥ ਦੇਗੀ ਅਤੇ ਆਪਾਂ ਉਹਨਾਂ ਨੂੰ ਵੱਧ ਤੋਂ ਵੱਧ ਫਿਰ ਜਿਵੇਂ ਵੋਟਾਂ ਨਾਲ ਜਿਤਾ ਕੇ ਉਹਨਾਂ ਨੂੰ ਐਮਐਲਏ ਦੀ ਸੀਟ ਦੇ ਇੱਕ ਵਾਰ ਫਿਰ ਬਿਠਾਵਾਂਗੇ ਜੀ ਆਪਾਂ ਠੀਕ ਹੈ ਇਹ ਜੀ ਬੈਂਟੀ ਪਹਿਲਵਾਨ ਜਿਨ੍ਹਾਂ ਨੇ ਇਲਾਕਾ ਨਿਵਾਸੀਆਂ ਨੂੰ ਅਪੀਲ ਕੀਤੀ ਹੈ ਜਿਹੜੀ 2027 ਦਾ ਜਿਹੜਾ ਵਾ ਇਹ ਫਿਰ ਮੋੜ ਵੱਜਾ ਵਾ ਸਾਡੇ ਸਰਕਾਰ ਦੇ ਹਲਕਾ ਦੱਖਣੀ ਦੇ ਵਿਧਾਇਕ ਡਾਕਟਰ ਇੰਦਰਬੀਰ ਸਿੰਘ ਦੀ ਨਿੱਜਰ ਦੀ ਅਗਵਾਈ ਵਿੱਚ ਜਿੰਨੇ ਵੀ ਕੌਂਸਲਰ ਬਣੇ ਨੇ ਇੱਕ ਉਹਨਾਂ ਦਾ ਪਰਿਵਾਰ ਆ ਤੇ ਉਹਨਾਂ ਨੇ ਅੱਗੋਂ ਵੀ ਗਿਆ ਵਾ ਸਾਡੇ ਜਿਹੜੇ ਥੱਲੇ ਆ ਇਲਾਕਾ ਨਿਵਾਸੀ ਉਹ ਇੱਕ ਪਰਿਵਾਰ ਦੀ ਤੌਰ ਤੇ ਵਿਚਰਨਗੇ ਫਲਜੀਤ ਸਿੰਘ ਵਰਪਾਲ ਦੀ ਖਾਸ ਰਿਪੋਰਟ